ਜੀ ਸਭ ਤੋਂ ਵੱਧ ਹਿੱਟ ਲਿਸਟਡ ਫੈਬਰਿਕ ਹੈ ਇਸ ਟਾਈਮ ਦਾ ਬਰਬਰੀ ਕਾਟਨ, ਬਰਬਰੀ ਫੈਬਰਿਕ ਹੈ ਜੀ। ਬਹੁਤ ਹੀ ਪਿਆਰਾ ਫੈਬਰਿਕ ਹੈ, ਕਾਟਨ ਬਰਬਰੀ ਫੈਬਰਿਕ ਰਹੂਗਾ। ਬੜੀ ਸੋਹਣੀ ਡਿਜ਼ਾਈਨਿੰਗ ਹੈ ਸਾਰਾ ਇਹ। ਇਹ ਕਾਟਨ ਜੂਟ ਬਰਬਰੀ ਰਹੂਗੀ। ਬਹੁਤ ਪਿਆਰਾ ਫੈਬਰਿਕ ਹੈ ਜੀ, ਇਸ ਟਾਈਮ ਦਾ ਮੋਸਟ ਟ੍ਰੈਂਡਿੰਗ ਫੈਬਰਿਕ ਰਹੂਗਾ ਜੀ। ਫੈਬਰਿਕ ਬੜਾ ਕੰਫਰਟੇਬਲ ਹੈ, ਡਿਜ਼ਾਈਨਿੰਗ ਬੜੀ ਸੋਹਣੀ ਹੈ ਜੀ। ਫੈਬਰਿਕ ਦੀ ਗੱਲ ਕਰਾਂ, ਲੇਟੈਸਟ ਮਿਲੂਗਾ ਆਪਣੇ ਸਟੋਰ ਤੇ ਤੁਹਾਨੂੰ ਹਰੇਕ ਆਈਟਮ। ਕਲਰ ਬੜੇ ਸੋਹਣੇ ਨੇ ਤਿੰਨ ਇਹਦੇ ਵਿੱਚ। ਅਸੀਂ ਇੱਕ ਮਹੀਨਾ ਹੁਣ ਜੁਲਾਈ ਦਾ ਮਹੀਨਾ ਅਸੀਂ ਸੇਲ ਸਟਾਰਟ ਕੀਤੀ ਹੈ ਜੀ। ਜੁਲਾਈ ਦਾ ਮਹੀਨਾ ਤੁਸੀਂ ਪੇਜ ਨੂੰ ਫੋਲੋ ਕਰ ਲਓ ਜੀ। ਅਸੀਂ ਪੰਜਾਬੀ ਚ ਕਹਿੰਦੇ ਹੁੰਦੇ ਆ ਵੀ ਅਸੀਂ ਇੱਕ ਵਾਰ ਕੱਪੜੇ ਦੇ ਪਟਾਕੇ ਪਾਉਣੇ ਨੇ ਜੀ, ਨੇਰੀ ਲਿਆ ਦਾਂਗੇ ਕੱਪੜੇ ਦੀ। ਫੁੱਲ ਵੈਰਾਈਟੀ ਸਾਡੇ ਕੋਲ ਇਸ ਟਾਈਮ ਹੈਗੀ ਹੈ ਜੀ, ਹਰੇਕ ਆਈਟਮ। ਜੇ ਤੁਸੀਂ ਕੋਈ ਵਿਆਹ ਦਾ ਕੱਪੜਾ ਲੈਣਾ, ਉਹ ਵੀ ਸਾਡੇ ਕੋਲ ਫੁੱਲ ਸਟਾਕ ਹੈ ਜੀ। ਜੇ ਕੋਈ ਤੁਸੀਂ ਗਰਮੀਆਂ ਸਰਦੀਆਂ ਸੂਟ ਲੈਣੇ, ਉਹ ਵੀ ਫੁੱਲ ਸਟਾਕ ਹੈ ਜੀ। ਬਹੁਤ ਪਿਆਰੇ ਪਿਆਰੇ ਆਈਟਮਾਂ ਸਾਡੇ ਕੋਲ। ਇੱਕ ਮਹੀਨਾ ਅਸੀਂ ਜਿੰਨਾ ਕੱਪੜਾ ਪਿਆ ਅੰਦਰ ਸਾਡੇ ਕੋਲ, ਜਿੰਨਾ ਕੱਪੜਾ ਪਿਆ, ਅਸੀਂ ਇੱਕ ਮਹੀਨੇ ਵਿੱਚ ਸਾਰਾ ਇਹ ਸੇਲ ਕਰਨਾ ਹੈਗਾ। ਇੱਕ ਵਾਰ ਸਟਾਕ ਸਾਰਾ ਕਲੀਅਰ ਕਰਨਾ, ਸਾਰੀ ਨਵੀਂ ਪਰਚੇਸਿੰਗ। ਨਾਲੇ ਉਹਨਾਂ ਦਾ ਡਿਜ਼ਾਈਨਿੰਗ ਦੇਖ ਲਓ, ਸਾਰੀ ਨਵੀਂ ਹੈ ਜੀ, ਸਾਰੀ ਨਵੀਂ ਡਿਜ਼ਾਈਨਿੰਗ। ਇੱਕ ਵਾਰ ਇੱਕ ਮਹੀਨਾ ਅਸੀਂ ਕੱਪੜਾ ਨੋ ਪ੍ਰੋਫਿਟ ਨੋ ਲਾਸ ਤੇ ਗੇਮ ਖੇਡਣੀ ਹੈ ਜੀ। ਹਰੇਕ ਕੱਪੜਾ ਜਿਵੇਂ ਖਰੀਦਿਆ ਉਵੇਂ ਵੇਚ ਦਾਂਗੇ। ਇੱਕ ਮਹੀਨਾ ਬਸ ਇਕੱਲਾ ਗਾਹ ਪਾਉਣਾ ਹੈ। ਇਹਦਾ ਰੇਟ ਮਾਰਕੀਟ ਵਿੱਚ 1000 1200 ਹੈ ਜੀ। ਅਸੀਂ ਦੇਵਾਂਗੇ ਸੂਟ ਤੁਹਾਨੂੰ ਇਹ ਕਾਟਨ ਬਰਬਰੀ ਦਾ 800 ਰੁਪਏ ਦਾ। ਬਰਬਰੀ ਕਾਟਨ ਦਾ ਸੂਟ 800 ਰੁਪਏ ਦਾ ਜੀ, ਸਿਰਫ 800 ਰੁਪਏ ਦਾ। ਬਿਨਾਂ ਲਾਈਨਿੰਗ ਦਾ ਸੂਟ ਬਣਨਾ ਹੈਗਾ, ਰੰਗ ਤਿੰਨ ਨੇ। ਆਨਲਾਈਨ ਬੁੱਕ ਕਰਾ ਲਓ, ਵਿਜ਼ਿਟ ਕਰ ਲਓ। ਜੇ ਵਿਜ਼ਿਟ ਕਰਨਾ, ਤੁਹਾਨੂੰ ਐਡਰੈਸ ਦੱਸਿਆ ਹੋਇਆ ਜੀ। ਸ਼ੋਰੂਮ ਤੇ ਆਉਣਾ ਅਲੀਸ਼ੇਰ ਵਾਲਿਆਂ ਦੇ। ਆਨਲਾਈਨ ਬੁੱਕ ਕਰਾਉਣਾ, ਆਨਲਾਈਨ ਕਰਾ ਲਓ ਜੀ, ਕੋਰੀਅਰ ਹੋ ਜੂ, ਸ਼ਿਪਿੰਗ ਰਹੂਗੀ ਐਕਸਟਰਾ, ਕੋਰੀਅਰ ਖਰਚਾ ਵੱਖਰਾ ਰਹੂਗਾ। 800 ਰੁਪਏ ਦਾ ਦੇਵਾਂਗੇ ਜੀ।